ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਜੀ ਉਹ ਧਰਤੀ ਤਿਆਗ, ਬਲੀਦਾਨ ਤੇ ਸਬਰ ਦੀ, ਜਿੱਥੇ ਗੁਰੂ ਮਹਾਰਾਜ ਦੇ ਛੋਟੇ ਲਾਲ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਚਿਣਾ ਦਿੱਤਾ ਗਿਆ ਸੀਗਾ ਜੀ ਨੀਹਾਂ ਦੇ ਵਿੱਚ। ਆਪਾਂ ਪਹੁੰਚੇ ਹਾਂ ਉਸ ਧਰਤੀ ਤੇ, ਧਰਤੀ ਫ਼ਤਹਿਗੜ੍ਹ ਸਾਹਿਬ ਦੀ। ਤੇ ਅੱਜ ਆਪਾਂ ਕਰਾਵਾਂਗੇ ਤੁਹਾਨੂੰ ਇਹਦੇ ਦਰਸ਼ਨ ਤੇ ਦੱਸਾਂਗੇ ਇਹਦੇ ਇਤਿਹਾਸ ਬਾਰੇ। ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਤੁਹਾਨੂੰ ਵੀਡੀਓਜ਼ 'ਚ ਲੈ ਕੇ ਆਪਾਂ ਦਿਖਾਈਏ। ਕਈ ਜਗ੍ਹਾ ਕੈਮਰਾ ਵਰਜਿਤ ਹੁੰਦਾ, ਫਿਰ ਐਵੇਂ ਕਿਸੇ ਨਾਲ, ਸੇਵਾਦਾਰ ਵੀ ਇੱਥੇ ਆਪਣੀ ਡਿਊਟੀ ਤੇ ਹੈ, ਕਿਸੇ ਨਾਲ ਖੈਬੜਦੇ ਵੀ ਚੰਗੇ ਨਹੀਂ ਲੱਗਦੇ, ਲੇਕਿਨ ਕੋਸ਼ਿਸ਼ ਕਰਾਂਗੇ ਤੁਹਾਨੂੰ ਹਰੇਕ ਚੀਜ਼ ਦਿਖਾਉਣ ਦੀ। ਪਹਿਲਾਂ ਮੈਂ ਜਿੱਥੋਂ ਸ਼ੁਰੂ ਕੀਤਾ ਹੀ ਸੀਗਾ, ਉਹ ਸੀਗੀ ਐਂਟਰਸ ਸਾਹਮਣੇ, ਤੇ ਆਹ ਸਾਹਮਣੇ ਹੈਗੀ, ਤੁਸੀਂ ਚੈੱਕ ਕਰ ਲਓ, ਦਰਸ਼ਨੀ ਡਿਉਢੀ। ਤੇ ਇਹਦੇ ਵਿੱਚ ਹੀ ਹੈਗਾ ਅੱਗੇ ਲਿਟਰੇਚਰ, ਜਿੱਦਾਂ ਇਹਨਾਂ ਨੇ ਹਰੇਕ ਗੁਰਦੁਆਰਾ ਸਾਹਿਬ ਦੇ ਵਿੱਚ ਰੱਖੇ ਹੁੰਦੇ ਆ। ਤੇ ਮੈਂ ਤੁਹਾਨੂੰ ਇੱਕ ਵਾਰ ਦਿਖਾ ਦਿੰਦਾ, ਆ ਜਾਓ। ਇਹ ਹੈ ਜੀ ਸਾਹਮਣੇ ਦਰਸ਼ਨ ਕਰ ਰਹੇ ਹੋ ਤੁਸੀਂ ਦਰਸ਼ਨੀ ਡਿਉਢੀ ਦੇ, ਜੋ ਕਿ ਬਾਹਰੋਂ ਤੁਹਾਨੂੰ ਸਾਹਮਣੇ ਸਭ ਤੋਂ ਪਹਿਲਾਂ ਐਂਟਰਸ ਇਹੀ ਮਿਲਦੀ ਹੈ। ਤੇ ਸਾਹਮਣੇ ਇਹ ਹੈ ਇਹਦੀ ਜਿਹਦੀ ਮੈਂ ਗੱਲ ਕਰ ਰਿਹਾ ਸੀਗਾ, ਧਾਰਮਿਕ ਲਿਟਰੇਚਰ। ਜੇਕਰ ਤੁਹਾਨੂੰ ਹੋਵੇ ਜ਼ਰੂਰਤ ਤੇ ਤੁਸੀਂ ਇੱਥੋਂ ਆਰਾਮ ਨਾਲ ਆਪਣਾ ਲੈ ਸਕਦੇ ਹੋ। ਤੇ ਮੈਂ ਪਹਿਲਾਂ ਵੀ ਕਾਫੀ ਵੀਡੀਓਜ਼ 'ਚ ਦੱਸਿਆ ਕਿ ਕੁਛ ਭੇਟਾ ਰਹਿਤ ਹੁੰਦੀਆਂ ਤੇ ਕੁਛ ਦੀ ਤੁਹਾਨੂੰ ਪੇਮੈਂਟ ਕਰਨੀ ਪੈਂਦੀ ਹੈ ਬੁੱਕਸ ਦੀ। ਤੇ ਆਪਣੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਜਿੱਥੇ ਵੀ ਜਾਈਏ, ਉਹਦਾ ਖਾਸ ਤੌਰ 'ਤੇ ਇਤਿਹਾਸ ਤੇ ਉਹਦੇ ਨਾਲ ਸੰਬੰਧਿਤ ਕਿਤਾਬ ਅਗਰ ਮਿਲ ਜੇ ਤਾਂ ਆਪਾਂ ਜ਼ਰੂਰ ਲਈਦੀ ਹੈ। ਤੁਸੀਂ ਵੀ ਆਓ ਤੇ ਇੱਥੇ ਜਦੋਂ ਵੀ ਕਿਸੇ ਗੁਰਦੁਆਰਾ ਸਾਹਿਬ ਜਾਓ ਤੇ ਇੱਕ ਮੇਰੇ ਹਿਸਾਬ ਨਾਲ ਬੰਦੇ ਨੂੰ ਜੋ ਕਿਤਾਬਾਂ ਹੈ ਜੋ ਇਹ ਸਿੱਖ ਇਤਿਹਾਸ ਨਾਲ ਜੋੜਦੀਆਂ ਜਾਂ ਸਾਨੂੰ ਸਾਡੇ ਪੁਰਾਤਨ ਵਿਰਸੇ ਨਾਲ ਜੋੜਦੀਆਂ, ਉਹਦੇ ਬਾਰੇ ਸਾਨੂੰ ਨੌਲੇਜ ਹੋਣੀ ਚਾਹੀਦੀ ਹੈ। ਇਹ ਸਾਹਮਣੇ ਤੁਸੀਂ ਹੁਣ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਫ਼ਤਹਿਗੜ੍ਹ ਸਾਹਿਬ, ਜਿੱਥੇ ਗੁਰੂ ਮਹਾਰਾਜ ਦੇ ਛੋਟੇ ਛੋਟੇ ਲਾਲਾਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਗਿਆ ਸੀਗਾ। ਤੇ ਪਹਿਲਾਂ ਕਰਦੇ ਹਾਂ ਦਰਸ਼ਨ, ਫਿਰ ਜਾਵਾਂਗੇ ਨੀਚੇ ਭੋਰਾ ਸਾਹਿਬ ਜਿਹੜਾ ਬਣਾਇਆ ਹੋਇਆ ਨੀਹਾਂ ਵਾਲੀ ਥਾਂ, ਫਿਰ ਤੁਹਾਨੂੰ ਦਿਖਾਵਾਂਗੇ। ਆਜੋ ਪਹਿਲਾਂ ਕਰੀਏ ਦਰਸ਼ਨ ਤੇ ਫਿਰ ਮਿਲਦੇ ਹਾਂ, ਅੱਗੇ ਕਰਦੇ ਹਾਂ ਗੱਲਬਾਤ। ਪਹਿਲਾਂ ਤੁਹਾਨੂੰ ਦਿਖਾਈਏ ਅੰਦਰ ਦਰਬਾਰ ਸਾਹਿਬ ਤੇ ਨਾਲ ਹੀ ਨੀਚੇ ਜਿੱਥੇ ਉਹ ਪਵਿੱਤਰ ਧਰਤੀ, ਉਹ ਇੱਟਾਂ ਮੌਜੂਦ ਹੈ। ਤੇ ਆਜੋ ਚੱਲੀਏ, ਕਰਦੇ ਹਾਂ ਦਰਸ਼ਨ, ਫਿਰ ਕਰਦੇ ਹਾਂ ਅੱਗੇ ਗੱਲਬਾਤ।
ਲੋ ਜੀ, ਕਰੋ ਦਰਸ਼ਨ ਦਰਬਾਰ ਸਾਹਿਬ ਅੰਦਰ, ਤੇ ਇਸ ਤੋਂ ਬਾਅਦ 'ਚ ਚੱਲਾਂਗੇ ਇਸ ਤੋਂ ਨੀਚੇ ਜੋ ਜਿੱਥੇ ਹੈ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਅਸਥਾਨ, ਉਹ ਨੀਹਾਂ। ਪਹਿਲਾਂ ਕਰੋ ਦਰਸ਼ਨ। ਹਾਂਜੀ, ਦਰਬਾਰ ਸਾਹਿਬ ਤੋਂ ਬਾਹਰ ਨਿਕਲ ਕੇ ਸੱਜੀ ਸਾਈਡ ਤੋਂ ਤੁਹਾਨੂੰ ਉੱਥੇ ਬੋਰਡ ਲੱਗੇ ਦਿਖ ਜਾਣਗੇ। ਇਹ ਸਾਹਮਣੇ ਜਿਵੇਂ ਦੇਖ ਰਹੇ ਹੋ ਤੁਸੀਂ ਸ਼ਹੀਦੀ ਅਸਥਾਨ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦਾ, ਤੇ ਜਿੱਥੇ ਉਹਨੇ ਪਵਿੱਤਰ ਨੀਹਾਂ, ਜਿੱਥੇ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ ਸੀਗਾ। ਤੇ ਉਹਨਾਂ ਦੀ ਉੱਥੇ ਸ਼ਹਾਦਤ ਜੋ ਹੋਈ ਸੀਗੀ। ਇਹ ਸਾਹਮਣੇ ਤੁਸੀਂ ਕਰੋ ਦਰਸ਼ਨ ਉਹ ਨੀਹਾਂ। ਤੇ ਜਦੋਂ ਬਾਬਾ ਜੀ ਨੂੰ ਦੋਨਾਂ ਨੂੰ ਹੀ ਇੱਥੇ ਚਿਣਿਆ ਸੀਗਾ ਤੇ ਉਸ ਤੋਂ ਬਾਅਦ 'ਚ ਜਦੋਂ ਬੇਹੋਸ਼ ਹੋਏ ਆ, ਫਿਰ ਉਹ ਨੀਹਾਂ ਗਿਰ ਗਈਆਂ ਸੀਗੀਆਂ ਤੇ ਫਿਰ ਵੀ ਉਹਨਾਂ ਦੇ ਸਾਹ ਚੱਲ ਰਹੇ ਸੀ। ਲੇਕਿਨ ਉਸ ਤੋਂ ਬਾਅਦ 'ਚ ਜੋ ਦੋ ਜੱਲਾਦਾਂ ਨੇ ਉਹਨਾਂ ਦੇ ਜੋ ਗਲੇ 'ਤੇ ਛੁਰੀ ਫੇਰ ਕੇ ਉਹਨਾਂ ਦੀ ਜੋ ਉਸ ਸਮੇਂ ਉਹਨਾਂ ਦੀ ਉਹ ਸ਼ਹਾਦਤ ਹੋਈ ਸੀਗੀ।
ਇਹ ਹੈ ਜੀ ਉਹ ਅੰਦਰੋਂ ਸ਼ਹਾਦਤ ਦਾ ਸਥਾਨ ਅਤੇ ਖੱਬੀ ਸਾਈਡ ਤੋਂ ਹੁੰਦੇ ਹੋਏ ਫਿਰ ਆਪਾਂ ਆ ਗਏ ਹਾਂ ਬਾਹਰ। ਇਹ ਹੈ ਜੀ ਉਹ ਬਾਹਰ। ਇਸ ਤੋਂ ਬਾਅਦ ਨਾਲ ਹੀ ਤੁਹਾਨੂੰ ਲੈ ਕੇ ਚੱਲਾਂਗੇ ਠੰਡਾ ਬੁਰਜ। ਉਸ ਤੋਂ ਪਹਿਲਾਂ ਤੁਹਾਨੂੰ ਦਿਖਾ ਦਈਏ ਇੱਥੇ ਕਮਰਿਆਂ ਦੇ ਰਹਿਣ ਸਹਿਣ ਬਾਰੇ ਕੀ ਹੈ, ਉਰੇ ਕਿਵੇਂ ਰਿਹਾ ਜਾ ਸਕਦਾ।
ਹਾਂਜੀ, ਮੈਂ ਕਿਹਾ ਇੱਕ ਇਨਫੋਰਮੇਸ਼ਨ ਦੇ ਦਈਏ ਤੁਹਾਨੂੰ, ਜੇਕਰ ਕੋਈ ਦੂਰ ਦੁਰਾਡੇ ਤੋਂ ਆ ਰਿਹਾ ਜਾਂ ਫਿਰ ਅੱਗੇ ਜਿਵੇਂ ਸ਼ਹੀਦੀ ਦਿਹਾੜੇ ਸ਼ੁਰੂ ਹੋਏ ਨੇ, ਉਦੋਂ ਤਾਂ ਚਲੋ ਸ਼ੋਰਟੇਜ ਹੀ ਬਹੁਤ ਹੁੰਦੀ ਕਮਰਿਆਂ ਦੀ, ਨਹੀਂ ਮਿਲਦੇ। ਲੇਕਿਨ ਇਹ ਮਾਤਾ ਗੁਜਰ ਕੌਰ ਜੀ ਨਿਵਾਸ ਇਹ ਹੈਗਾ, ਮੈਂ ਤੁਹਾਨੂੰ ਇੱਕ ਇਹਦਾ ਦਿਖਾ ਦਿੰਦਾ ਸ਼ਾਰਟ। ਇਹ ਹੈ ਜੀ ਸਾਹਮਣੋਂ ਇੱਥੋਂ ਸ਼ੁਰੂ ਹੋ ਜਾਂਦਾ ਇਹ ਸਾਰੀ ਸਰਾਂ। ਇਹ ਸਰਾਂ ਥੋੜ੍ਹੀ ਪੁਰਾਣੀ ਹੈ, ਹਲਕੀ ਜਿਹੀ ਕੁਛ ਖਸਤਾ ਹਾਲਤ 'ਚ, ਉਹ ਲਾਸਟ ਤੱਕ ਇੱਦਾਂ। ਅਤੇ ਇੱਥੇ ਤੁਸੀਂ ਕਮਰਾ ਲੈ ਸਕਦੇ ਹੋ ਆਰਾਮ ਨਾਲ। ਅਤੇ ਇਹ ਮੇਬੀ ਉੱਪਰ ਵੀ ਹਾਲ ਹੈ ਅਤੇ ਏਸੀ ਕਮਰੇ ਹੈ, ਉਹ ਇਸ ਸਾਈਡ ਹੈ, ਇਹ ਸਾਹਮਣੇ। ਅਤੇ ਇਹ ਹੈਗੇ ਮੋਸਟਲੀ ਨੋਨ ਏਸੀ ਔਰ ਹਾਲ, ਜਿਵੇਂ ਆ ਸਾਹਮਣੇ ਹਾਲ ਲਿਖਿਆ ਵਾ, ਇਹ ਨੋਨ ਏਸੀ ਹੈ। ਅਤੇ ਤਿੰਨ ਮੰਜ਼ਲੀ ਹੈ ਇਹ, ਨੀਚੇ ਗਰਾਊਂਡ ਫਲੋਰ, ਫਸਟ ਔਰ ਸੈਕਿੰਡ। ਮਤਲਬ ਇਹ ਉਰੇ ਮੈਂ ਕਿਹਾ ਇੱਕ ਤੁਹਾਨੂੰ ਜਾਣਕਾਰੀ ਦੇ ਦਈਏ ਦੂਰੋਂ ਨੇੜਿਓਂ ਆਏ ਨੂੰ। ਅਤੇ ਜਿੱਦਾਂ ਹੀ ਆਪਾਂ ਕ੍ਰੋਸ ਕਰਦੇ ਹਾਂ, ਮੈਂ ਤੁਹਾਨੂੰ ਅੱਗੇ ਜਾ ਕੇ ਦੱਸਦਾ। ਬਾਕੀ ਮੈਂ ਥੱਲੇ ਹੀ ਚੱਲਿਆ ਸੀਗਾ ਜਿੱਥੇ ਇਹਦਾ ਦਫ਼ਤਰ ਹੈ ਅਤੇ ਕੀ ਲੈਂਦੇ ਆ ਭੇਟਾ, ਉਹ ਮੈਂ ਨਾਲ ਹੀ ਤੁਹਾਨੂੰ ਦੱਸਦਾ ਇੱਕ ਮਿੰਟ 'ਚ। ਇਹ ਹੈ ਜੀ ਉਹ ਸਾਹਮਣੇ ਦਫ਼ਤਰ, ਮੈਂ ਤੁਹਾਨੂੰ ਇੱਕ ਵਾਰ ਦਿਖਾਦਾ ਬਾਹਰੋਂ ਕਿ ਇੱਥੋਂ ਸਾਹਮਣੇ ਗੁਰਦੁਆਰਾ ਸਾਹਿਬ ਅਤੇ ਜਿੱਥੋਂ ਆਪਾਂ ਜੋੜਾ ਘਰ ਹੈ ਔਰ ਗੱਡੀ ਘਰ ਹੈ, ਉਹਦੇ ਬਿਲਕੁਲ ਬੈਕ ਸਾਈਡ ਤੋਂ ਰਸਤਾ ਜਾਂਦਾ ਹੈ। ਇਹ ਇੱਥੇ ਲਿਖਿਆ ਹੋਇਆ ਮਾਤਾ ਗੁਜਰੀ ਜੀ ਨਿਵਾਸ। ਇਹਦੇ ਨਾਲ ਹੀ ਖੱਬੇ ਹੱਥ, ਜਿੱਦਾਂ ਕਿ ਮੈਂ ਤੁਹਾਨੂੰ ਦਿਖਾਇਆ ਪਹਿਲੇ, ਨਾਲ ਹੀ ਖੱਬੇ ਹੱਥ ਮੁੜ ਕੇ ਆਫਿਸ ਹੈ। ਇੱਥੋਂ ਤੁਸੀਂ ਕਮਰਾ ਏਸੀ ਔਰ ਨੋਨ ਏਸੀ ਦੋਨੋਂ ਲੈ ਸਕਦੇ ਹੋ। ਆਪਾਂ ਲਿਆ ਸੀਗਾ ਨੋਨ ਏਸੀ। ਇਹ ਹੈ ਜੀ ਇੱਥੇ ਆਫਿਸ ਅਤੇ ਇੱਥੋਂ ਲੈ ਸਕਦੇ ਹੋ ਤੁਸੀਂ। ਉਹ ਵਿੱਚ ਭਾਈ ਸਾਹਿਬ ਨੇ ਜਿਹੜਾ ਗੱਲ ਰੋਕਤੀ ਸੀਗੀ, ਕੁਛ ਕਹਿ ਰਹੇ ਸੀ, ਪੁੱਛ ਰਹੇ ਸੀ, ਅਤੇ ਮੈਂ ਦੱਸ ਰਿਹਾ ਸੀ ਤੁਹਾਨੂੰ ਕਿ ਇੱਦਾਂ ਤੁਸੀਂ ਉਰੇ ਆਪਣਾ ਰੂਮ ਵਗੈਰਾ ਲੈ ਸਕਦੇ ਹੋ ਜਦ ਤੱਕ ਹਾਂ ਉਰੇ ਕੋਈ ਓਕੇਜਨ ਜਾਂ ਮਤਲਬ ਜਿੱਦਾਂ ਸ਼ਹੀਦੀ ਦਿਹਾੜੇ ਵਗੈਰਾ ਨਹੀਂ ਚੱਲ ਰਹੇ ਹੈ, ਤਦ ਤੱਕ ਤਾਂ ਇਹਨਾਂ ਦੀ ਭੇਟਾ ਬਿਲਕੁਲ ਨੋਰਮਲ ਹੀ ਹੈ, ਲੇਕਿਨ ਬਾਅਦ 'ਚ ਕੁਝ ਕਿਹਾ ਨਹੀਂ ਜਾ ਸਕਦਾ। ਅੱਜ ਦੀ ਡੇਟ 'ਚ ਜੋ ਏਸੀ ਰੂਮ ਹੈ ਉਹ 500 ਔਰ ਨੌਨ ਏਸੀ ਹੈ ਉਹ ਪਹਿਲਾਂ 200 ਬੋਲ ਰਹੇ ਸੀ, ਪਰ ਮੇਰੇ ਤੇ 100 ਲਿਆ ਇਹਨਾਂ ਨੇ। ਤੇ ਸ਼ਾਇਦ ਕੰਮਕਾਰ ਪੁੱਛ ਕੇ ਜਿਵੇਂ ਉੱਦਾਂ ਦੇਖ ਲੈਂਦੇ ਆ ਕਿ ਬੱਚੇ ਬਹੁਤ ਆਉਂਦੇ ਆ ਇੱਥੇ, ਮਾਤਾ ਗੁਜਰੀ ਕਾਲਜ ਵੀ ਹੈਗਾ ਪੇਪਰ ਵਗੈਰਾ ਦੇਣ, ਫਿਰ ਜ਼ਿਆਦਾ ਹੋ ਜਾਂਦੀ ਹੈ ਭੀੜ ਬੱਚਿਆਂ ਦੀ, ਇਸ ਕਰਕੇ ਫਿਰ ਉਹਨਾਂ ਨੂੰ ਥੋੜ੍ਹਾ ਜਿਹਾ ਅਵੋਇਡ ਕਰਦੇ ਇਹ ਬਈ ਜੋ ਸੰਗਤ ਆਈ ਹੈ ਦਰਸ਼ਨ ਲਈ। ਤੇ ਮੈਨੂੰ ਪੁੱਛ ਰਹੇ ਸੀ, ਮੈਂ ਕਿਹਾ ਵੀਡੀਓ ਵਗੈਰਾ ਬਣਾਉਂਦਾ, ਫਿਰ ਇਹਨਾਂ ਨੇ ਬਾਅਦ 'ਚ 100 ਹੀ ਲਿਆ ਮੌਕੇ 'ਤੇ ਮੇਰੇ ਤੋਂ। ਤੇ ਇਹ ਹੈ ਜੀ ਉਹ ਨਿਵਾਸ। ਤੇ ਇੰਨਾ ਕੁ ਸੀਗਾ ਆਪਾਂ ਜਿਹੜਾ ਤੁਹਾਨੂੰ ਦੇਣੀ ਸੀ ਜਾਣਕਾਰੀ। ਹੁਣ ਆਪਾਂ ਲਗਾ ਲਈਏ ਜਿਹੜਾ ਸ਼ਾਮ ਦਾ, ਰਾਤ ਦਾ ਚੱਕਰ ਤੇ ਦੇਖਦੇ ਹਾਂ ਅੰਦਰ ਸੇਵਾ ਪਾਣੀ ਸੁਖਾਸਣ।
ਆਜੋ ਹੁਣ ਦਰਸ਼ਨ ਕਰਵਾ ਦਈਏ ਤੁਹਾਨੂੰ ਠੰਡੇ ਬੁਰਜ ਦੇ। ਹਾਂਜੀ, ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਹੈ ਉਹ ਗੁਰਦੁਆਰਾ ਸਾਹਿਬ ਸ਼ਹੀਦਗੰਜ, ਠੰਡੇ ਬੁਰਜ ਵਾਲੇ ਪਾਸੇ। ਇਸ ਸਥਾਨ 'ਤੇ ਜਦੋਂ ਬੰਦਾ ਬਹਾਦਰ ਨੇ 1710 ਈਸਵੀ ਨੂੰ ਸਰਹੰਦ ਫਤਿਹ ਕੀਤੀ ਸੀਗੀ, ਫਿਰ ਉਹਦੇ ਵਿੱਚ ਜੋ 6000 ਸਿੰਘ ਸ਼ਹੀਦ ਹੋਏ ਸੀਗੇ ਨਾ, ਉਹਨਾਂ ਦਾ ਉਹਨਾਂ ਨੇ ਸਮੂਹਕ ਤੌਰ 'ਤੇ ਇਸ ਸਥਾਨ 'ਤੇ ਸੰਸਕਾਰ ਕੀਤਾ ਸੀਗਾ। ਇਹ ਹੈ ਸ਼ਹੀਦਗੰਜ ਸਾਹਿਬ ਗੁਰਦੁਆਰਾ ਸਾਹਿਬ। ਅਤੇ ਆਜੋ ਹੁਣ ਚੱਲੀਏ ਆਪਾਂ ਠੰਡੇ ਬੁਰਜ ਵਾਲੀ ਸਾਈਡ। ਹਾਂਜੀ, ਇਹ ਸਾਹਮਣੇ ਗੁਰਦੁਆਰਾ ਸਾਹਿਬ ਠੰਡਾ ਬੁਰਜ, ਅਤੇ ਆਜੋ ਇਹਦੇ ਕਰੀਏ ਦਰਸ਼ਨ ਅਤੇ ਜਾਣੀਏ ਕੀ ਹੈ ਇਤਿਹਾਸ। ਇਤਿਹਾਸ ਕੁਛ ਇਸ ਤਰ੍ਹਾਂ ਹੈ ਜੀ। ਜਦੋਂ ਮਾਤਾ ਜੀ ਅਤੇ ਉਹਨਾਂ ਦੇ ਛੋਟੇ ਦੋਨੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਉਰੇ ਲਿਆਂਦਾ ਗਿਆ, ਪਹਿਲਾਂ ਕੈਦ ਕਰਕੇ ਮੋਰਿੰਡੇ ਦੀ ਧਰਤੀ ਤੋਂ, ਉਸ ਤੋਂ ਬਾਅਦ 'ਚ ਉਹਨਾਂ ਨੂੰ ਪਹਿਲੇ ਇਸ ਸਥਾਨ 'ਤੇ ਰੱਖਿਆ ਗਿਆ ਜਿਸ ਦਾ ਨਾਮ ਹੈ ਠੰਡਾ ਬੁਰਜ ਜੀ। ਤੁਸੀਂ ਕਰ ਲਓ ਪਹਿਲਾਂ ਦਰਸ਼ਨ ਅੰਦਰ ਦਰਬਾਰ ਸਾਹਿਬ, ਅਤੇ ਉਸ ਤੋਂ ਬਾਅਦ 'ਚ ਇਸ ਸਥਾਨ 'ਤੇ ਲਿਆ ਕੇ ਪਹਿਲਾਂ ਉਹਨਾਂ ਨੂੰ ਕਾਫੀ ਦਿਨ ਬੰਧਕ ਬਣਾ ਕੇ ਰੱਖਿਆ ਗਿਆ ਅਤੇ ਉਹਨਾਂ ਨੂੰ ਇਸਲਾਮ ਕਬੂਲ ਕਰਨ ਲਈ ਅਲੱਗ-ਅਲੱਗ ਲਾਲਚ ਵੀ ਦਿੱਤੇ ਗਏ ਹੈ ਅਤੇ ਨਾ ਮੰਨਣ 'ਤੇ ਉਹਨਾਂ ਨੂੰ ਫਿਰ ਤਸੀਹੇ ਵੀ ਦੇਣੇ ਸ਼ੁਰੂ ਕੀਤੇ ਉਰੇ। ਅਤੇ ਇਸੇ ਹੀ ਸਥਾਨ 'ਤੇ ਬਾਬਾ ਮੋਤੀ ਰਾਮ ਮਹਿਰਾ ਜੀ, ਜੋ ਉਹਨਾਂ ਨੂੰ ਦੁੱਧ ਛਕਾਇਆ ਕਰਦੇ ਸਨ, ਉਹਨਾਂ ਦੀ ਵੀ ਇੱਕ ਸੇਵਾ ਬਹੁਤ ਬੜੀ, ਜੋ ਕਿ ਉਹ ਆਪਣੇ ਉਹਨਾਂ ਨੇ ਇੱਥੇ ਮੁਗਲ ਦਰਬਾਰੀਆਂ ਨੂੰ ਹਰ ਇੱਕ ਚੀਜ਼ ਘਰ ਤੋਂ ਲਿਆ ਕੇ ਦੇ ਕੇ, ਭਾਵ ਸੋਨਾ, ਪੈਸਾ, ਅਤੇ ਉਹਨਾਂ ਨੂੰ ਮਿਲਣ ਲਈ ਉਰੇ ਰਿਸ਼ਵਤ ਦੇ ਤੌਰ 'ਤੇ ਉਹਨਾਂ ਨੂੰ ਉਹ ਦੇਣੀ ਪੈਂਦੀ ਸੀਗੀ, ਤਾਂ ਉਰੇ ਭਾਈ ਜੋ ਮੋਤੀ ਰਾਮ ਮਹਿਰਾ ਜੀ ਹੈ, ਉਹਨਾਂ ਨੂੰ ਅੱਗੇ ਲੰਘਣ ਦਿੱਤਾ ਜਾਂਦਾ ਸੀਗਾ। ਉਹ ਚੋਰੀ ਛੁਪੇ ਉਰੇ ਉਹਨਾਂ ਨੂੰ ਲਿਆ ਕੇ ਜੋ ਦੁੱਧ ਛਕਾਉਂਦੇ ਰਹੇ ਹੈ, ਮਾਤਾ ਜੀ ਨੂੰ ਅਤੇ ਦੋਨੇ ਛੋਟੇ ਸਾਹਿਬਜ਼ਾਦਿਆਂ ਨੂੰ। ਅਤੇ ਇਸ ਸਥਾਨ 'ਤੇ ਉਹਨਾਂ ਨੂੰ ਕੈਦ ਕੀਤਾ ਸੀਗਾ। ਇਹ ਸਥਾਨ ਬਹੁਤ ਹੀ ਠੰਡਾ ਮੰਨਿਆ ਜਾਂਦਾ ਸੀ, ਕਿਉਂਕਿ ਇਹ ਪਾਣੀ ਦੇ ਵਿੱਚੋਂ ਵਿੱਚ ਸੀਗਾ, ਇਹਦੇ ਆਲੇ ਦੁਆਲੇ ਪਾਣੀ ਛੱਡਿਆ ਹੋਇਆ ਸੀਗਾ ਅਤੇ ਇਹ ਬਹੁਤ ਹੀ ਠੰਡੀ ਔਰ ਸ਼ੀਤਲ ਹਵਾ ਦਿੰਦਾ ਸੀ ਔਰ ਉਹਨਾਂ ਟਾਈਮਾਂ 'ਚ ਇੱਥੇ ਉਹਨਾਂ ਨੂੰ ਕੈਦ ਕੀਤਾ ਗਿਆ ਸੀ। ਫਿਰ ਕਿਹਾ ਜਾਂਦਾ ਜਦੋਂ ਦੋਨੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਗਿਆ ਸੀਗਾ, ਸ਼ਹੀਦ ਕਰ ਦਿੱਤਾ ਗਿਆ ਸੀਗਾ, ਉਦੋਂ ਮਾਤਾ ਜੀ ਨੂੰ ਜਦੋਂ ਇਸ ਚੀਜ਼ ਦਾ ਪਤਾ ਲੱਗਿਆ ਤਾਂ ਉਹ ਮੁਗਲਾਂ ਨਾਲ ਲੋਹਾ ਲੈਣ ਲਈ ਇੱਥੋਂ ਨਿਕਲੇ ਹੈ। ਉਹਨਾਂ ਦੇ ਹੱਥਾਂ 'ਚ ਤਲਵਾਰ ਵੀ ਸੀਗੀ ਅਤੇ ਉਹਨਾਂ ਨੇ ਇੱਥੇ ਮੁਗਲਾਂ ਨਾਲ ਝੜਪ ਕੀਤੀ ਅਤੇ ਝੜਪ ਕਰਦੇ ਕਰਦੇ ਉਹ ਸ਼ਹਾਦਤ ਦਾ ਜਾਮ ਪੀ ਗਏ ਸੀ। ਇਹ ਸੀਗਾ ਜੀ ਇਤਿਹਾਸ।
ਹਾਂਜੀ, ਇਹ ਸੀਗੇ ਜੀ ਦਰਸ਼ਨ ਅੱਜ ਦੇ ਫ਼ਤਹਿਗੜ੍ਹ ਸਾਹਿਬ ਤੇ ਮਾਤਾ ਗੁਜਰ ਕੌਰ ਜੀ ਦਾ ਇਹ ਅਸਥਾਨ, ਸ਼ਹੀਦੀ ਅਸਥਾਨ ਠੰਡਾ ਬੁਰਜ। ਤੇ ਹੁਣ ਇਸ ਤੋਂ ਬਾਅਦ 'ਚ ਆਪਾਂ ਲੈ ਕੇ ਆਵਾਂਗੇ ਵੀਡੀਓ ਅਗਲੀ। ਅੱਜ ਦੀ ਰਾਤ ਜੋ ਹੈ ਉਹ ਇੱਥੇ ਹੀ ਕਰਾਂਗੇ ਸਟੇ, ਕਰਾਂਗੇ ਸੇਵਾ ਤੇ ਦੇਖਾਂਗੇ ਅੰਦਰ ਕਿਵੇਂ ਕਰਦੇ ਆ ਸੇਵਾ। ਹੋਈ ਕੋਸ਼ਿਸ਼ 'ਚ ਤਾਂ ਮੈਂ ਜ਼ਰੂਰ ਉਹਦੇ ਸ਼ੋਰਟ ਕਿਤੇ ਨੈਕਸਟ ਵੀਡੀਓ 'ਚ ਐਡ ਕਰ ਦੂੰਗਾ ਜਾਂ ਇਹਦੇ 'ਚ ਹੀ ਕਰ ਦੂੰਗਾ। ਤੇ ਫਿਰ ਕੱਲ੍ਹ ਮਿਲਾਂਗੇ ਆਪਾਂ ਨਵੇਂ ਬਲੋਗ 'ਚ। ਕਿਹਾ ਜਾਂਦਾ ਜਿੱਥੇ ਮਾਤਾ ਗੁਜਰੀ ਜੀ ਤੇ ਦੋਨੇ ਸਾਹਿਬਜ਼ਾਦਿਆਂ ਦੀਆਂ ਜੋ ਮ੍ਰਿਤਕ ਪਵਿੱਤਰ ਦੇਹਾਂ ਰੱਖੀਆਂ ਗਈਆਂ ਸੀਗੀਆਂ ਤੇ ਉੱਥੇ ਸ਼ੇਰ ਨੇ ਰਾਖੀ ਕੀਤੀ ਸੀਗੀ, ਉਸ ਸਥਾਨ ਦੇ ਕਰਾਵਾਂਗੇ ਦਰਸ਼ਨ। ਤੇ ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।